ਸ਼੍ਰੀ ਰਮਨ ਬਹਿਲ ਜਿੰਦਾਬਾਦ! ਸ਼੍ਰੀ ਰਮਨ ਬਹਿਲ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ ਜਿੰਦਾਬਾਦ! ਭਗਵੰਤ ਸਿੰਘ ਮਾਨ ਜੀ ਜਿੰਦਾਬਾਦ! ਅਰਵਿੰਦ ਕੇਜਰੀਵਾਲ ਜਿੰਦਾਬਾਦ!
ਤੁਹਾਡੇ ਸਾਰਿਆਂ ਦੇ ਸਨਮੁਖ ਹੋਣ ਦਾ ਮਕਸਦ ਇਹ ਆ ਔਰ ਇੱਕ ਅੱਜ ਲੋਕਤੰਤਰ ਦੀ ਕੜੀ ਦੇ ਵਿੱਚ ਇੱਕ ਬਹੁਤ ਇੰਪੋਰਟੈਂਟ ਦਿਨ ਹੈ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਵਿੱਚ। ਅੱਜ ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਪਾਰਟੀ ਦੇ ਸੰਗਠਨ ਦੇ ਇੰਚਾਰਜ ਔਰ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਸ਼ਰਮਾ ਜੀ, ਔਰ ਮੈਨੂੰ ਇਲਾਕਾ ਵਾਸੀਆਂ ਨੂੰ ਦੱਸਦੇ ਖੁਸ਼ੀ ਹੋ ਰਹੀ ਆ ਕਿ ਸਰਦਾਰ ਬਲਵਿੰਦਰ ਸਿੰਘ ਖਾਲਸਾ ਜੀ, ਜਿਹੜੇ ਆਪਣੇ ਆਪ ਦੇ ਵਿੱਚ ਇੱਕ ਸਮਾਜ ਸੇਵੀ ਵੀ ਨੇ ਔਰ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਨਗਰ ਭੁੱਲੇ ਚੱਕ ਤੋਂ ਦੇ ਵਸਨੀਕ ਨੇ, ਅੱਜ ਉਹਨਾਂ ਨੇ ਨਗਰ ਭੁੱਲੇ ਚੱਕ ਦੀ ਸਮੁੱਚੀ ਪੰਚਾਇਤ, ਸਰਦਾਰ ਲਖਵਿੰਦਰ ਸਿੰਘ ਜੀ ਸਰਪੰਚ ਸਾਹਿਬ ਬੈਠੇ ਨੇ, ਉਹਨਾਂ ਦੇ ਨਾਲ ਕੈਪਟਨ ਪ੍ਰਤਾਪ ਸਿੰਘ ਜੀ ਮੈਂਬਰ ਸਾਹਿਬ, ਸੂਬੇਦਾਰ ਜਸਵੀਰ ਸਿੰਘ ਜੀ ਮੈਂਬਰ, ਸਰਦਾਰ ਲਖਵਿੰਦਰ ਸਿੰਘ ਜੀ ਮੈਂਬਰ, ਸਰਦਾਰ ਜਸਵਿੰਦਰ ਸਿੰਘ ਜੀ ਮੈਂਬਰ, ਸ਼੍ਰੀ ਰਾਮ ਮੈਂਬਰ, ਲਖਵੀਰ ਸਿੰਘ ਮੈਂਬਰ, ਕਰਤਾਰ ਚੰਦ ਮੈਂਬਰ ਔਰ ਕਿਸ਼ੋਰ ਕੁਮਾਰ ਮੈਂਬਰ। ਅੱਜ ਇਹਨਾਂ ਨੇ ਸਮੁੱਚੀ ਪੰਚਾਇਤ ਜਿਹੜੀ ਆ ਉਹ ਆਮ ਆਦਮੀ ਪਾਰਟੀ ਦੀ ਨੂੰ ਜੁਆਇਨ ਕਰ ਰਹੀ ਆ ਔਰ ਇਹ ਆਮ ਆਦਮੀ ਪਾਰਟੀ ਜਿਹਦੀ ਰਹਿਨੁਮਾਈ ਸਾਰੇ ਮੁਲਕ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਤ ਨੈਸ਼ਨਲ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ। ਅੱਜ ਇਸ ਮੌਕੇ ਦੇ ਉੱਪਰ ਇਸ ਨਗਰ ਤੋਂ ਸਾਡੇ ਬਹੁਤ ਪੁਰਾਣੇ ਆਮ ਆਦਮੀ ਪਾਰਟੀ ਦੇ ਨਾਲ ਜੁੜੇ ਸਰਦਾਰ ਸੁਰਿੰਦਰਜੀਤ ਅ, ਸੁਰਿੰਦਰ ਜੀ ਔਰ ਉਹਨਾਂ ਦੇ ਨਾਲ ਸਰਦਾਰ ਨਰਿੰਦਰ ਸਿੰਘ ਹੋਣੀ, ਜਿਨ੍ਹਾਂ ਦੇ ਪਿਤਾ ਜੀ ਦੇ ਨਾਲ ਸਰਦਾਰ ਗੁਰਦੇਵ ਸਿੰਘ ਜੀ ਦੇ ਮੇਰੇ ਪਿਤਾ ਜੀ ਦਾ ਬਹੁਤ ਪੁਰਾਣਾ ਸੰਬੰਧ ਰਿਹਾ। ਸਾਡਾ ਛੋਟਾ ਵੀਰ ਅ, ਪਵਨ ਜੀ, ਉਹ ਵੀ ਅੱਜ ਇੱਥੇ ਨੇ। ਔਰ ਅੱਜ ਸਭ ਤੋਂ ਵਧੀਆ ਗੱਲ ਆ ਕਿ ਸਾਡੇ ਲਾਗਲੇ ਨਗਰ ਦੇ ਸਰਪੰਚ ਸਾਹਿਬ ਸਰਦਾਰ ਸੁਖਵੀਰ ਸਿੰਘ ਜੀ, ਇਹ ਗੋਤ ਪੋਖਰ ਤੋਂ ਸਰਪੰਚ ਵੀ ਨੇ, ਉਹ ਵੀ ਅੱਜ ਇਸ ਸ਼ੁਭ ਮੌਕੇ ਤੇ ਆਪਣਾ ਆਸ਼ੀਰਵਾਦ ਦੇਣ ਲਈ ਮੌਜੂਦ ਨੇ। ਸਾਡੇ ਨਾਲ ਦੇ ਪਿੰਡ ਪੰਧੇਰ ਤੋਂ ਸਰਪੰਚ ਸਾਹਿਬ ਸਰਦਾਰ ਦਿਲਬਾਗ ਸਿੰਘ ਜੀ, ਤਿਬੜੀ ਤੋਂ ਸਰਪੰਚ ਸਾਹਿਬ ਸਾਡੇ ਸੰਦੀਪ ਜੀ ਔਰ ਬਹੁਤ ਸਾਰੀਆਂ ਸ਼ਖਸੀਅਤਾਂ, ਮੈਂ ਸਾਰੇ ਹੀ ਬਹੁਤ ਸਤਿਕਾਰਤ ਸ਼ਖਸੀਅਤਾਂ ਨੇ, ਜੇ ਕਿਸੇ ਦਾ ਨਾਂ ਰਹਿ ਗਿਆ ਹੋਵੇ ਤਾਂ ਉਹਦੀ ਮਾਫੀ ਮੰਗਣਾ। ਉਚੇਚੇ ਤੌਰ ਤੇ ਸਰਦਾਰ ਸੁੱਚਾ ਸਿੰਘ ਮੁਲਤਾਨੀ ਜੀ, ਜਿਹੜੇ ਤਿੰਨ ਸਾਲ ਤਿੰਨ ਵਾਰ ਚਾਵੇ ਦੀ ਨੁਮਾਇੰਦਗੀ ਬਤੌਰ ਸਰਪੰਚ ਵੀ ਕੀਤੀ ਆ ਔਰ ਬਲਾਕ ਸੰਮਤੀ ਦੇ ਮੈਂਬਰ ਵੀ ਰਹੇ ਨੇ, ਉਹ ਵੀ ਸਾਡੇ ਵਿੱਚ ਨੇ। ਸੋ ਮੈਨੂੰ ਅੱਜ ਇਸ ਗੱਲ ਦੀ ਖੁਸ਼ੀ ਆ ਕਿ ਅੱਜ ਆਮ ਆਦਮੀ ਪਾਰਟੀ ਦਾ ਪਰਿਵਾਰ ਗੁਰਦਾਸਪੁਰ ਦੇ ਵਿੱਚ ਵਧਿਆ ਤੇ ਸਰਦਾਰ ਬਲਵਿੰਦਰ ਸਿੰਘ ਜੀ ਖਾਲਸਾ ਸਾਹਿਬ, ਦਿਲ ਦੀਆਂ ਗਹਿਰਾਈਆਂ ਤੋਂ ਤੁਹਾਡੇ ਸਾਰਿਆਂ ਦਾ ਧੰਨਵਾਦ ਕਰਦਾ। ਮੇਰੇ ਨਾਲ ਸਾਡੇ ਬਲਾਕ ਪ੍ਰਧਾਨ ਰਾਣਾ ਜੀ ਵੀ ਨੇ ਔਰ ਸਾਡੇ ਦੋਤ ਪੋਕਰ ਤੋਂ ਐਨ ਆਰ I ਸਾਹਿਬ ਵਿੱਕੀ ਜੀ ਮੈਂਬਰ ਨੇ, ਉਹ ਵੀ ਸਾਡੇ ਵਿੱਚ ਨੇ। ਸੋ ਅੱਜ ਪਰਿਵਾਰ ਦੇ ਵਿੱਚ ਵਾਧਾ ਹੋਇਆ ਔਰ ਉਸ ਵਾਧੇ ਲਈ ਮੈਂ ਸਮਝਦਾ ਵੀ ਸਭ ਤੋਂ ਪਹਿਲਾਂ ਅਕਾਲ ਪੁਰਖ ਦਾ ਧੰਨਵਾਦ, ਜਿਹਨੇ ਸਾਰਿਆਂ ਦੇ ਵਿੱਚ ਇਸ ਸੋਚ ਨੂੰ ਜਾਗਰਤ ਕੀਤਾ ਕਿ ਆਪਾਂ ਆਪਣੇ ਨਗਰ ਦੀ, ਇਲਾਕੇ ਦੀ ਬਿਹਤਰੀ ਚਾਹੁੰਦੇ ਹਾਂ। ਉਸ ਬਿਹਤਰੀ ਲਈ, ਵਿਕਾਸ ਲਈ ਆਪਾਂ ਸਾਰੇ ਇਕਜੁੱਟ ਹੋ ਕੇ ਉਸ ਸੋਚ ਦੇ ਨਾਲ ਜੁੜੇ ਆ ਜਿਹੜੀ ਸੋਚ ਲੋਕਾਂ ਦੇ ਵਿਕਾਸ ਲਈ ਵਚਨਬੱਧ ਹੈ। ਮੈਂ ਬਹੁਤ ਵਾਰ ਕਹਿ ਚੁੱਕਾ ਕਿ ਆਮ ਆਦਮੀ ਪਾਰਟੀ ਦੀ ਰਾਜਨੀਤੀ, ਆਮ ਆਦਮੀ ਪਾਰਟੀ ਦੀ ਸੱਤਾ, ਭਾਰਤ ਭੂਸ਼ਣ ਜੀ, ਕੇਵਲ ਤੇ ਕੇਵਲ ਲੋਕਾਂ ਦੀ ਸੇਵਾ ਲਈ ਤੇ ਲੋਕਾਂ ਦੇ ਵਿਕਾਸ ਲਈ ਸਮਰਪਿਤ ਆ। ਇਹੋ ਹੀ ਗੁੜ੍ਹਤੀ ਸਾਨੂੰ ਸਾਡੇ ਲੀਡਰ ਅਰਵਿੰਦ ਕੇਜਰੀਵਾਲ ਜੀ ਤੋਂ ਔਰ ਭਗਵੰਤ ਮਾਨ ਜੀ ਤੋਂ ਮਿਲੀ ਆ ਔਰ ਉਸ ਗੁੜ੍ਹਤੀ ਨੂੰ ਆਪਾਂ ਅਸੀਂ ਅੱਗੇ ਲੈ ਕੇ ਚੱਲਣਾ। ਔਰ ਮੈਂ ਇੱਕ ਬੇਨਤੀ ਕਰੂੰਗਾ ਵੀ ਜਿੱਥੋਂ ਤੱਕ ਆਮ ਆਦਮੀ ਪਾਰਟੀ ਦੀ ਵਿਚਾਰਧਾਰਾ ਦੀ ਗੱਲ ਆ, ਤੁਸੀਂ ਸਾਰੇ ਜਾਣਦੇ ਹੋ ਪਿਛਲੇ ਸਾਢੇ ਤਿੰਨ ਪੌਣੇ ਚਾਰ ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਰਾਜਨੀਤੀ ਦਾ ਇੱਕ ਦੂਸਰਾ ਰੂਪ ਜਿਹੜਾ ਉਹ ਸਰਪੰਚ ਸਾਹਿਬ ਟਿੰਕੂ ਜੀ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਆ, ਜਿਹਦੇ ਵਿੱਚ ਸਦਭਾਵਨਾ, ਪਿਆਰ, ਆਪਸੀ ਭਾਈਚਾਰਾ, ਵਿਕਾਸ, ਲੋਕਾਂ ਦੀ ਸੇਵਾ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ, ਲੋਕਾਂ ਦੀ ਜ਼ਿੰਦਗੀ ਨੂੰ ਸੁਖਾਲਾ ਬਣਾਉਣਾ, ਇਹੀ ਸਾਡਾ ਸਾਰਿਆਂ ਦਾ ਉਦੇਸ਼ ਆ। ਸੋ ਅੱਜ ਜਿਸ ਵਕਤ ਖਾਲਸਾ ਜੀ ਵਰਗੀਆਂ ਸ਼ਖਸੀਅਤਾਂ, ਜਿਨ੍ਹਾਂ ਨੇ ਲੰਬਾ ਸਮਾਂ ਵਿਦੇਸ਼ਾਂ 'ਚ ਰਹਿ ਕੇ ਆਪਣੇ ਇਲਾਕੇ ਨੂੰ ਨਹੀਂ ਭੁੱਲਿਆ, ਆਪਣੀ ਜੜ੍ਹਾਂ ਨੂੰ ਨਹੀਂ ਭੁੱਲਿਆ, ਇਹ ਇੱਕ ਬੜੀ ਵੱਡੀ ਸੋਚ ਹੁੰਦੀ ਆ। ਕਈ ਵਾਰ ਲੋਕ ਬਾਹਰ ਜਾ ਕੇ ਆਪਣਾ ਪਿਛੋਕੜ ਭੁੱਲ ਜਾਂਦੇ ਨੇ। ਸੋ ਇਹਨਾਂ ਨੇ ਉਸ ਪਿਛੋਕੜ ਨੂੰ ਯਾਦ ਰੱਖਿਆ ਔਰ ਇਹਨਾਂ ਦੇ ਮਨ ਦੇ ਵਿੱਚ ਵੀ ਇੱਕ ਇਹੋ ਹੀ ਭਾਵਨਾ ਵਾ ਕਿ ਜੇ ਮੈਂ ਵਿਦੇਸ਼ਾਂ 'ਚ ਵੀ ਗਿਆ ਤੇ ਜੇ ਮੇਰੀਆਂ ਜੜ੍ਹਾਂ ਉੱਥੋਂ ਦੇ ਲੋਕ ਖੁਸ਼ਹਾਲ ਨਾ ਹੋਣਗੇ ਤੇ ਸਾਡੀਆਂ ਕਮਾਈਆਂ ਦਾ ਕੋਈ ਫਾਇਦਾ ਨਹੀਂ। ਸੋ ਇਸ ਕਰਕੇ ਉਹ ਸੋਚ ਨੂੰ ਰੱਖਦੇ ਹੋਏ ਇਹਨਾਂ ਨੇ ਮਨ ਬਣਾਇਆ। ਮੈਂ ਜਾਤੀ ਤੌਰ ਤੇ ਸਮੁੱਚੀ ਨਗਰ ਦਾ, ਖਾਲਸਾ ਜੀ ਤੁਹਾਡੇ ਰਾਹੀਂ ਲਖਵਿੰਦਰ ਜੀ, ਸਾਰੇ ਹੀ ਸਮੁੱਚੀ ਪੰਚਾਇਤ ਦਾ ਔਰ ਸਾਰੇ ਜਿਹੜੇ ਸਤਿਕਾਰਤ ਸ਼ਖਸੀਅਤਾਂ ਇੱਥੇ ਆਈਆਂ ਨੇ ਜਾਂ ਜਿਹੜੀਆਂ ਨਗਰ 'ਚ ਵੀ ਰਹਿ ਗਏ ਨੇ, ਆ ਨਹੀਂ ਸਕੇ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਔਰ ਮੈਂ ਵਿਸ਼ਵਾਸ ਦਿਵਾਉਂਦਾ ਕਿ ਜਿਸ ਆਸ ਨਾਲ ਤੁਸੀਂ ਅੱਜ ਆਮ ਆਦਮੀ ਪਾਰਟੀ ਜੁਆਇਨ ਕਰ ਰਹੇ ਹੋ, ਉਸ ਆਸ ਨੂੰ ਬਰਕਰਾਰ ਰੱਖਾਂਗੇ। ਇਹ ਮੇਰਾ ਤੁਹਾਡੇ ਨਾਲ ਅਹਿਦ ਵੀ ਆ, ਵਾਅਦਾ ਵੀ ਆ। ਔਰ ਮੈਨੂੰ ਇਸ ਗੱਲ ਦੀ ਖੁਸ਼ੀ ਆ ਕਿ ਮੇਰੇ ਨਾਲ ਇਸ ਜ਼ਿੰਮੇਵਾਰੀ ਦੇ ਵਿੱਚ ਮੇਰੇ ਬਹੁਤ ਹੀ ਰਾਜਨੀਤੀ ਤੋਂ ਉੱਪਰ ਉੱਠ ਕੇ ਜਿਹਨਾਂ ਨਾਲ ਮੇਰਾ ਭਰਾਵਾਂ ਵਰਗਾ ਸੰਬੰਧ ਆ, ਜਿਹੜੇ ਮੈਨੂੰ ਪਾਰਟੀ ਲਿਆਉਣ ਦੇ ਵਿੱਚ ਇੰਸਟਰੂਮੈਂਟਲ ਰਹੇ ਨੇ, ਮੇਰੀ ਮੁਰਾਦ ਭਾਰਤ ਭੂਸ਼ਣ ਜੀ ਤੋਂ ਹੈ, ਕਿਉਂਕਿ ਇਹ ਸੰਗਠਨ ਨੂੰ, ਵਿਧਾਨ ਸਭਾ ਹਲਕੇ ਦੇ ਸੰਗਠਨ ਨੂੰ ਇਹ ਦੇਖ ਰਹੇ ਨੇ, ਪਾਰਟੀ ਨੇ ਇਹਨਾਂ ਦੀ ਡਿਊਟੀ ਲਾਈ ਆ। ਸੋ ਇਹਨਾਂ ਦੀ ਵੀ ਅੱਜ ਹਾਜ਼ਰੀ ਦੇ ਵਿੱਚ ਸਾਡੀ ਦੋਵਾਂ ਦੀ ਜ਼ਿੰਮੇਵਾਰੀ ਬਣ ਜੂਗੀ। ਔਰ ਸਰਦਾਰ ਸੁਰਿੰਦਰ ਸਿੰਘ ਹੋਣਾਂ ਦੇ ਨਾਲ ਮੇਰਾ ਪੁਰਾਣਾ ਸੰਬੰਧ ਆ, ਗੁਰਦੇਵ ਹੋਣਾਂ ਨਾਲ ਮੇਰੀ ਦੂਜੀ ਪੀੜ੍ਹੀ ਦਾ ਸੰਬੰਧ ਆ। ਸੋ ਆਪਾਂ ਸਾਰਿਆਂ ਨੇ ਮਿਲ ਕੇ ਇਹ ਸਾਰਾ ਕਰਨਾ ਔਰ ਆਉਣ ਵਾਲੀਆਂ ਚੋਣਾਂ ਦੇ ਵਿੱਚ ਸਾਡੀ ਸਾਡੀ ਜ਼ਿਲ੍ਹਾ ਪਰਿਸ਼ਦ ਦੀਆਂ ਨੇ ਔਰ ਬਲਾਕ ਸੰਮਤੀ ਦੀਆਂ ਨੇ, ਉਹਦੇ ਵਿੱਚ ਮੈਂ ਆਸ ਕਰਾਂਗਾ ਵੀ ਆਪਾਂ ਮਿਲ ਕੇ ਸਮੁੱਚੇ ਹਲਕੇ ਦੇ ਵਿੱਚ ਜਿਹੜੀਆਂ ਸਾਡੀਆਂ ਇੱਕੀ ਦੀਆਂ ਇੱਕੀ ਸੀਟਾਂ ਹੈ ਬਲਾਕ ਸੰਮਤੀ ਦੀਆਂ ਔਰ ਤਿੰਨ ਸਾਡੇ ਜ਼ੋਨ ਜਿਹੜੇ ਨੇ ਜ਼ਿਲ੍ਹਾ ਪਰਿਸ਼ਦ ਨੇ, ਤੁਹਾਡੀ ਸਾਰਿਆਂ ਦੀ ਮਦਦ ਦੇ ਨਾਲ ਉਹਨਾਂ ਨੂੰ ਜਿੱਤੀਏ, ਤਾਂ ਕਿ ਵਧੇਰੇ ਪੈਸੇ ਇਹਨਾਂ ਸੰਸਥਾਵਾਂ ਦੇ ਰਾਹੀਂ ਆਉਣ ਤੇ ਜਿੰਨਾ ਜ਼ੋਰ ਜਿਸ ਨਗਰ ਦਾ ਜ਼ਿਆਦਾ ਲੱਗੂਗਾ, ਉਸ ਨਗਰ ਦੇ ਵਿੱਚ ਓਨੀ ਵਿਕਾਸ ਜਿਹੜੀ ਆ, ਉਹਦੀ ਦਰ ਜਿਹੜੀ ਆ ਉਹ ਤੇਜ਼ ਹੋ ਜਾਊਗੀ। ਸੋ ਬਹੁਤ ਨਾ ਕਹਿੰਦਾ ਹੋਇਆ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ।
ਸਭ ਤੋਂ ਪਹਿਲੇ ਮੈਂ ਅੱਜ ਅ, ਜਿੰਨੀਆਂ ਵੀ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਅ, ਬੈਠੀਆਂ ਹਨ, ਸਾਰਿਆਂ ਨੂੰ ਮੈਂ ਫਤਿਹ ਅਰਜ਼ ਕਰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਆਪਣੇ ਨਗਰ ਪੰਚਾਇਤ ਪਿੰਡ ਭੁੱਲੇਚੱਕ, ਜੋ ਕਿ ਅ, ਆਪਣੇ ਪੂਰੀ ਆਪਾਂ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਸਮਰਪਿਤ ਕਰਨ ਜਾ ਰਹੇ ਹਾਂ। ਔਰ ਸਭ ਤੋਂ ਪਹਿਲੇ ਮੈਂ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਔਰ ਸਟੇਟ ਦੇ ਚੀਫ ਮਿਨਿਸਟਰ ਸਰਦਾਰ ਭਗਵੰਤ ਸਿੰਘ ਜੀ ਮਾਨ ਸਾਹਿਬ ਔਰ ਸਾਡੇ ਇਲਾਕੇ ਦੀ ਹੋਣਹਾਰ ਸ਼ਖਸੀਅਤ ਸ਼੍ਰੀ ਰਮਨ ਬਹਿਲ ਜੀ ਔਰ ਜਿੰਨੇ ਵੀ ਸਾਡੀ ਸੰਗਠਨ ਨੂੰ ਜਿਹੜੇ ਆ ਐਕਟੀਵੇਟ ਕਰ ਰਹੇ ਸਾਡੇ ਸ੍ਰੀ ਭਾਰਤ ਭੂਸ਼ਣ ਜੀ ਔਰ ਮੇਰੇ ਬਹੁਤ ਸਤਿਕਾਰਯੋਗ ਐਡਵੋਕੇਟ ਮੁਲਤਾਨੀ ਸਾਹਿਬ ਜੋ ਬੈਠੇ ਹੈ ਸਾਡੇ ਨਾਲ, ਔਰ ਬਹੁਤ ਸ਼ਖਸੀਅਤਾਂ ਹਨ ਕੈਪਟਨ ਰੈਂਕ ਦੀਆਂ ਜਿਹੜੀਆਂ ਸਾਡੀਆਂ ਨਗਰ ਦੀਆਂ ਅੱਜ ਇੱਕ ਆਵਾਜ਼ ਤੇ ਸਾਰੇ ਤਤਪਰ ਹੋ ਗਏ ਔਰ ਫਟਾਫਟ ਕਹਿੰਦੇ ਚਲੋ ਹੁਣੇ ਜੋ ਸਮਾਂ ਦਿੱਤਾ ਹੈ ਉੱਥੇ ਆਪਾਂ ਪਹੁੰਚੀਏ। ਔਰ ਮੈਂ ਸਾਰਿਆਂ ਦਾ, ਜਿੰਨੇ ਜੀ ਸਾਡੇ ਨਾਲ ਅੱਜ ਚੱਲ ਕੇ ਆਏ ਹਨ, ਕਿਉਂਕਿ ਸਾਡਾ ਇੱਕੋ ਹੀ ਇੱਕ ਮਕਸਦ ਹੈ ਕਿ ਕਰਪਸ਼ਨ ਨੂੰ ਹਟਾ ਕੇ ਨਗਰ ਦੇ ਵਿਕਾਸ ਨੂੰ ਕਿੱਦਾਂ ਅੱਗੇ ਲੈ ਕੇ ਜਾਣਾ, ਪਿੰਡ ਨੂੰ ਸੁੰਦਰ ਬਣਾਉਣਾ, ਤੇ ਉਹਦੇ ਲਈ ਇੱਕੋ ਇੱਕ ਵਿਕਲਪ ਹੈ ਸਾਡੇ ਕੋਲ ਜੋ ਆਮ ਆਦਮੀ ਪਾਰਟੀ।
ਜਿਹੜੀ ਕਿ ਵਿਕਾਸ ਪੂਰੇ ਜ਼ੋਰਾਂ ਤੇ ਪੂਰੇ ਪੰਜਾਬ ਦਾ, ਸਟੇਟ ਦਾ ਕਰਦੀ ਆ ਰਹੀ ਆ ਔਰ ਅੱਗੇ ਵੀ ਕਰਦੇ ਰਹੇਗੀ। ਔਰ ਆਪਾਂ ਅ, ਪੁਰਜੋਰ ਆਪਾਂ ਸਾਰੇ ਜਾਣੇ ਇਹ ਆਸ਼ਵਾਸਨ ਦਿੰਦੇ ਹਾਂ ਸ੍ਰੀ ਬਹਿਲ ਸਾਹਿਬ ਜੀ ਨੂੰ ਕਿ ਅਸੀਂ ਜੋ ਵੀ ਅੱਗੇ ਹੈ ਅੱਜ ਪਾਰਟੀ ਨੂੰ ਜੁਆਇਨ ਕਰਕੇ ਪਾਰਟੀ ਦੀ ਜੋ ਵੀ ਸਾਡੇ ਲਈ ਡਿਊਟੀ ਹੋਏਗੀ, ਅਸੀਂ ਆਪਾਂ ਤਨਦੇਹੀ ਨਾਲ ਨਿਭਾਵਾਂਗੇ। ਪਾਰਟੀ ਦੇ ਹਰ ਕੰਮ ਦੇ, ਹਰ ਫੀਲਡ ਦੇ ਵਿੱਚ ਜੋ ਸਾਡਾ ਯੋਗਦਾਨ ਉਹ ਪਾਵਾਂਗੇ, ਤਾਂ ਜੋ ਇਹ ਪਾਰਟੀ ਨੂੰ ਮਜ਼ਬੂਤ ਕਰਕੇ, ਸੰਗਠਨ ਨੂੰ ਮਜ਼ਬੂਤ ਕਰਕੇ ਤੇ ਆਪਣੇ ਜਿੱਥੇ ਪਿੰਡ ਦਾ ਤੇ ਆਪਣੇ ਇਲਾਕੇ ਦਾ ਵਿਕਾਸ, ਉਹਦੇ ਵਿੱਚ ਵੀ ਯੋਗਦਾਨ ਪਾਵਾਂਗੇ।
ਭੂਸ਼ਣ ਜੀ ਔਰ ਸੰਸਥਾ ਦੇ, ਆਮ ਆਦਮੀ ਪਾਰਟੀ ਦੇ ਸਾਰੇ ਹੀ ਅ, ਦਰਜਾ ਬਦਰਜਾ ਵਰਕਰ ਔਰ ਮੇਰੇ ਨਗਰ ਦੇ ਆਏ ਹੋਏ ਅੱਜ ਹਰ ਜੀ ਨੂੰ ਦੇਖ ਕੇ ਔਰ ਇੱਕ ਹੁੰਦਿਆਂ ਦੇਖ ਕੇ ਬਹੁਤ ਚਾਅ ਚੜ੍ਹਿਆ ਹੈ। ਬਹੁਤ ਚੰਗਾ ਲੱਗਿਆ ਕਿ ਪਿੰਡਾਂ ਚੋਂ ਧੜੇਬੰਦੀ ਖਤਮ ਕੀਤੀ ਜਾ ਰਹੀ ਹੈ। ਇਹ ਸਿਰਫ ਤੇ ਸਿਰਫ ਇੱਕ ਚੰਗੀ ਸੋਚ ਵਾਲਾ ਬੰਦਾ ਹੀ ਕਰ ਸਕਦਾ ਤੇ ਬਹਿਲ ਸਾਹਿਬ, ਇਸ ਦਾ ਕ੍ਰੈਡਿਟ ਤੁਹਾਨੂੰ ਜਾਂਦਾ ਹੈ। ਬਹੁਤ ਬਹੁਤ ਸ਼ੁਕਰੀਆ। ਸਾਡੇ ਨਗਰ ਵੱਲ ਤੁਸੀਂ ਵਿਸ਼ੇਸ਼ ਧਿਆਨ ਦੇ ਕੇ ਔਰ ਸਾਰੇ ਨਗਰ ਨੂੰ ਇੱਕ ਕਰਨ ਦੀ ਕੋਸ਼ਿਸ਼ ਕੀਤੀ ਹੈ ਔਰ ਬਾਕੀ ਸਾਰਾ ਬਲਵਿੰਦਰ ਨੇ ਦੱਸ ਦਿੱਤਾ ਹੈਗਾ ਕਿ ਨਗਰ ਦੇ ਵਿੱਚ ਕੀ ਆ, ਉਹ ਤੁਹਾਡੇ ਤੋਂ ਵੀ ਨਹੀਂ ਲੁਕਿਆ ਹੋਇਆ। ਸੋ ਅਸੀਂ ਤੇ ਇਹੀ ਕਵਾਂਗੇ ਕਿ ਜੇ ਅੱਜ ਦਾ ਇਹ ਏਕਾ ਸਾਡੇ ਨਗਰ ਦਾ, ਇਹ ਹਮੇਸ਼ਾ ਲਈ ਬਣਿਆ ਰਵੇ ਔਰ ਇਹ ਸਬੂਤ ਦੇਵੇ ਆਉਣ ਵਾਲੇ ਸਮਿਆਂ 'ਚ ਵੀ ਤੁਹਾਨੂੰ ਵੀ ਤੇ ਪਾਰਟੀ ਨੂੰ ਵੀ ਕਿ ਬਈ ਅਸੀਂ ਜਿਹਦੇ ਨਾਲ ਤੁਰਦੇ ਹਾਂ, ਦਿਲੋਂ ਤੁਰਦੇ ਹਾਂ। ਅਸੀਂ ਸਾਰੇ ਦੇ ਸਾਰੇ ਵਧੀਆ ਤਰੀਕੇ ਨਾਲ ਪੁਰਜੋਰ ਹਰ ਪਾਰਟੀ ਦਾ ਇਨ ਬਿਨ ਲਾਗੂ ਕਰਾਂਗੇ, ਜੋ ਵੀ ਪਾਰਟੀ ਦਾ ਹੁਕਮ ਹੋਏਗਾ। ਔਰ ਅਸੀਂ ਇਹ ਮੈਂ ਵੀ ਆਪਣੇ ਵੱਲੋਂ, ਹੁਣ ਆਪਣਾ ਤੇ ਕੋਈ ਵੀ ਨਹੀਂ ਰਹਿ ਗਿਆ, ਮੇਰਾ ਪਰਸਨਲ ਕੋਈ ਨਹੀਂ ਰਹਿ ਗਿਆ। ਅਸੀਂ ਸਾਰੇ ਇੱਕ ਹਾਂ। ਪੰਚਾਇਤ ਜਦੋਂ ਸਾਡੇ ਨਾਲ ਹੈਗੀ ਆ, ਅਸੀਂ ਪੰਚਾਇਤ ਨਾਲ ਹੈਗੇ ਆ। ਤੋ ਸਾਡਾ ਮੇਨ ਮਕਸਦ ਜਿਹੜਾ ਹੈਗਾ ਕਿ ਅਹ, ਚੁਣੇ ਹੋਏ ਨੁਮਾਇੰਦਿਆਂ ਦੇ ਰਾਹੀਂ, ਚੁਣੇ ਹੋਏ ਲੋਕਾਂ ਦੇ ਰਾਹੀਂ ਸਾਡੇ ਪਿੰਡ ਦੀ ਡਿਵੈਲਪਮੈਂਟ ਕੀਤੀ ਜਾਵੇ, ਜਿਹੜਾ ਕਿ ਸਿਰਫ ਦੋ ਤਿੰਨ ਕਿਲੋਮੀਟਰ ਦੂਰ ਆ ਇਸ ਸ਼ਹਿਰ ਤੋਂ। ਔਰ ਐਡਾ ਵੱਡਾ ਪਿੰਡ ਜੇ ਸੋਹਣਾ ਨਾ ਹੋਵੇ ਤੇ ਫਿਰ ਐਡਮਿਨਿਸਟ੍ਰੇਸ਼ਨ ਤੇ ਵੀ ਸਾਰਿਆਂ ਤੇ ਸਵਾਲ ਚੁੱਕੇ ਜਾਂਦੇ ਨੇ। ਸੋ ਅਸੀਂ ਇਹੀ ਚਾਹੁੰਦੇ ਹਾਂ, ਅੱਜ ਖੁਸ਼ੀ ਦਾ ਟਾਈਮ ਆ ਕਿ ਸਾਰਿਆਂ ਨੇ ਸੂਝ-ਬੂਝ ਤੋਂ ਕੰਮ ਲਿਆ, ਜਿਹੜਾ ਚਲੋ ਥੋੜਾ ਦੇਰ ਨਾਲ ਸਹੀ, ਪਰ ਅਜੇ ਵੀ ਸਾਡੇ ਕੋਲ ਟਾਈਮ ਹੈਗਾ ਆਪਣੇ ਪਿੰਡ ਦੀ ਡਿਵੈਲਪਮੈਂਟ ਕਰਨ ਵਾਸਤੇ। ਸੋ ਕਿਰਪਾ ਕਰਕੇ ਅਹ, ਜਿਵੇਂ ਇਹਨਾਂ ਨੇ ਕਿਹਾ, ਉਹ ਇਹਨਾਂ ਦੀ ਵੀ ਸੁਣਨੀ ਆ। ਜੋ ਸਾਡੇ ਤੋਂ ਹੈਗਾ, ਤੁਸੀਂ ਰਿਕੁਆਇਰਮੈਂਟ ਚਾਹੁੰਦੇ ਹੋ, ਅਸੀਂ ਵੀ ਕਰਨ ਨੂੰ ਤਿਆਰ ਹਾਂ ਜੀ। ਸੋ ਜਿੱਥੇ ਵੀ ਪਾਰਟੀ ਦਾ ਹੁਕਮ ਹੋਏਗਾ, ਅਸੀਂ ਸਾਰਾ ਨਗਰ, ਜਿਹੜਾ ਕੋਈ ਰੁੱਸਿਆ ਵੀ ਆ, ਉਹਨੂੰ ਵੀ ਨਾਲ ਮਨਾ ਕੇ ਤੁਹਾਡੇ ਨਾਲ ਚੱਲਾਂਗੇ ਔਰ ਹਰ ਕੰਮ ਕਦਮ ਨਾਲ ਕਦਮ ਮਿਲਾ ਕੇ ਚੱਲਾਂਗੇ। ਮਿਹਰਬਾਨੀ।
ਸਾਰੀ ਪੰਚਾਇਤ ਸਾਡੇ ਭੁੱਲੇ ਚੱਕ ਦੀ ਇੱਥੇ ਹਾਜ਼ਰ ਹੈ, ਉਹਨਾਂ ਨਾਲ ਮੁਅੱਜ਼ਜ਼ ਵਸਨੀਕ ਵੀ ਇੱਥੇ ਨੇ। ਬੜੀ ਮੈਨੂੰ ਖੁਸ਼ੀ ਹੈ ਕਿ ਤੁਸੀਂ ਇਸ ਲਹਿਰ ਦੇ ਵਿੱਚ, ਵਿਕਾਸ ਦੇ ਲਹਿਰ ਦੇ ਵਿੱਚ ਔਰ ਭ੍ਰਿਸ਼ਟਾਚਾਰ ਨੂੰ ਖਤਮ ਕਰਨ ਲਈ ਇਸ ਪੰਜਾਬ ਚੋਂ, ਇਸ ਹਿੰਦੁਸਤਾਨ ਦੇ ਵਿੱਚੋਂ ਤੁਸੀਂ ਇੱਕ ਹੋਏ ਹੋ। ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ। ਅਭੀ ਤੋਂ ਸ਼ੁਰੂਆਤ ਹੈ, ਅੱਗੇ ਅੱਗੇ ਵੇਖਿਓ ਕਿੰਨੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਸਾਡੇ ਨਾਲ ਆਉਂਦੀਆਂ ਨੇ। ਕਿਉਂ ਇਤਫਾਕ ਕਰ ਰਹੇ ਨੇ ਉਹ ਕਿ ਭਗਵੰਤ ਸਿੰਘ ਮਾਨ ਜੀ ਸਾਡੇ ਸੀਐਮ, ਤੁਸੀਂ ਜਾਣਦੇ ਹੋ ਕੱਲ ਚਾਰ ਵਜੇ ਕੁਰਾਲੀ ਬੱਸ ਸਟੈਂਡ ਤੇ ਪਹੁੰਚੇ ਸੀਗੇ। ਉਹ ਇਹ ਤੇ ਇਹ ਜਿਹੜੀਆਂ ਗੱਲਾਂ ਸੀਗੀਆਂ ਨਾ ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀਆਂ ਸੀਗੀਆਂ, ਜਿਹੜੀਆਂ ਕਿ ਅੱਜ ਸਾਡੀਆਂ ਜਿਹੜੇ ਹੈ ਆਗੂ ਹੈਗੇ ਨੇ, ਐਮਐਲਏ ਸਾਹਿਬਾਨ ਨੇ, ਮੰਤਰੀ ਨੇ ਜਾਂ ਸਾਡੇ ਸੀਐਮ ਜਿਹੜੇ ਨੇ, ਉਹ ਨਿਭਾ ਰਹੇ ਨੇ ਇਸ ਚੀਜ਼ ਨੂੰ। ਕਾਹਦੇ ਲਈ? ਵਿਕਾਸ ਵਾਸਤੇ ਔਰ ਸਾਡੇ ਔਰ ਤੁਹਾਡੇ ਵਾਸਤੇ, ਕਿਉਂਕਿ ਅਸੀਂ ਬਹੁਤ ਦੁੱਖ ਜਿਹੜਾ ਹੈ ਪਿਛਲੇ ਪੱਚੀ ਤੀਹ ਚਾਲੀ ਸਾਲਾਂ ਤੋਂ ਦੇਖਿਆ ਹੈ। ਤੋ ਮੇਰੇ ਵੀਰੋ, ਜਿਸ ਤਰ੍ਹਾਂ ਸੁਰਿੰਦਰ ਹੋਰਾਂ ਨੇ ਕਿਹਾ ਹੈ ਔਰ ਸਰਪੰਚ ਸਾਹਿਬ ਨੇ ਕਿਹਾ ਹੈ ਭੁੱਲੇ ਚੱਕ ਦੇ, ਬਈ ਆਪਾਂ ਹੁਣ ਇੱਕ ਲਹਿਰ ਬਣਾਣੀ ਹੈ, ਉਹ ਲਹਿਰ ਬਣ ਚੁੱਕੀ ਹੈ ਔਰ ਅੱਗੇ ਅੱਗੇ ਜਿਹੜੀਆਂ ਹੋਰ ਵੀ ਪੰਚਾਇਤਾਂ ਜਿਹੜੀਆਂ ਨੇ ਉਹ ਤਿਆਰ ਨੇ ਆਉਣ ਵਾਸਤੇ। ਇਹ ਵੇਖਣਗੇ ਵਿਰੋਧੀ ਫਿਰ ਅਹ, ਹੱਥ ਲਾ ਲਾ ਕੇ ਕਿ ਅਸੀਂ ਕਿੱਥੇ ਸੀਗੇ ਔਰ ਆਮ ਆਦਮੀ ਪਾਰਟੀ ਕਿੱਥੇ ਚਲੀ ਗਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਅਸੀਂ ਅੱਜ ਜੋ ਮਸਲੇ ਵਾਸਤੇ ਇਕੱਠੇ ਹੋਏ ਆ ਕਿ ਪੰਜਾਬ ਵਿੱਚ ਜਿੰਨੀ ਡਿਵੈਲਪਮੈਂਟ ਚੱਲ ਰਹੀ ਹੈ, ਉਹਨਾਂ ਵਿੱਚੋਂ ਇੱਕ ਸਾਡਾ ਪਿੰਡ ਵੀ ਹੈ ਜਿਹੜਾ ਕਿ ਬਹੁਤ ਪਿਛੜ ਚੁੱਕਿਆ ਸੀ। ਅਸੀਂ ਕੁਝ ਸਮੇਂ ਦੇ ਇੰਤਜ਼ਾਰ ਕਰ ਰਹੇ ਸੀ, ਉਹ ਸਮਾਂ ਨਹੀਂ ਬਣ ਰਿਹਾ। ਪਰਮਾਤਮਾ ਨੇ ਉਹ ਸਮਾਂ ਅੱਜ ਜਿਹੜਾ ਵਾ ਬਿਲਕੁਲ ਮੁਕੱਰਰ ਕੀਤਾ, ਟਾਈਮ ਸਿਰ ਅਸੀਂ ਪਹੁੰਚ ਗਏ ਆ ਤੇ ਅਸੀਂ ਆਪਣੇ ਵੱਡੇ ਵੀਰ ਬਹਿਲ ਸਾਹਿਬ ਨੂੰ ਬੇਨਤੀ ਅਰਜ਼ੀ ਕਰ ਸਕਦੇ ਆ ਕਿ ਹੁਣ ਥੋੜਾ ਜਿਹਾ ਜਿੰਨੇ ਅਸੀਂ ਲੇਟ ਵਾ, ਸਾਨੂੰ ਥੋੜਾ ਜਿਹਾ ਸੁਖਾਲਾ ਕੀਤਾ ਜਾਵੇ, ਜੋ ਜੋ ਸਾਡੀ ਡਿਵੈਲਪਮੈਂਟ ਦੀ ਮੰਗ ਵਾ ਉਹਨੂੰ ਪੂਰੀਆਂ ਕੀਤੀਆਂ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਪੂਰਨ ਵਾਅਦਾ ਕਰਦੇ ਆ ਕਿ ਪਿੰਡ ਭੁੱਲੇ ਚੱਕ ਤੋਂ ਇੱਕ ਇੱਕ ਜੀ ਤੁਹਾਡੇ ਵਕਤ ਕਰ ਦੇਵਾਂਗੇ। ਬਾਕੀ ਸਭ ਆਪ ਸਭ ਜਿੰਨੀ ਮੇਰੀ ਸੰਗਤ ਆਈ ਆ, ਇਹਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।